ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਵਾਗਤ ਕਰਦਾ ਹਾਂ ਜੀ ਤੁਹਾਡਾ ਬਹੁਤ-ਬਹੁਤ Mani dairy farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ, ਇਹ ਵੀਡੀਓ ਦੋਸਤੋ ਮੈਨੂੰ WhatsApp ਰਾਹੀਂ ਭੇਜੀ ਗਈ ਹੈ। ਲੋਕੇਸ਼ਨ ਬਾਈ ਜੀ ਹੋਰਾਂ ਦੀ ਹੈਗੀ ਆ ਪਿੰਡ ਸਲਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੋਸਤੋ, ਇਹ ਗਾਂ ਤੀਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੁਣ ਦੱਸਦੇ ਆ 10 ਦਿਨ ਦੀ ਹਜੇ ਕੱਚੀ ਆ। ਦੂਜੇ ਸੂਏ ਦੁੱਧ ਦਾ ਰਿਕਾਰਡ 30 ਕਿਲੋ ਤੋਂ ਪਲੱਸ ਦਾ ਹੈ। 10 ਦਿਨ ਬਾਈ ਕਹਿੰਦਾ ਡੇਟ ਮੁਤਾਬਕ ਸੂਣ ਦੇ ਵਿੱਚ ਲੈ ਜੂ। ਬਾਕੀ ਦੋਸਤੋ, weight ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਕੱਦ ਕਾਠ ਦੋਸਤੋ ਪੂਰਾ ਵੱਡਾ, ਪਲੀ ਪੁਲੀ ਬਹੁਤ ਆ ਦੋਸਤੋ, ਦੁੱਧ ਚੰਗਾ ਪਿਆ ਜੂ ਬਾਈ ਜੀ ਹੁਣੇ ਕਹਿੰਦੇ। ਬਾਕੀ ਦੋਸਤੋ, ਹਵਾਨੇ 'ਚ ਵਾਲਟਲ ਹਜੇ ਕਾਫੀ ਪਈ ਆ। ਥਣ ਦੇ ਸਾਈਜ਼ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਆ, ਹੱਥੀਂ ਚੁਆਈ ਵਾਲੇ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਜ਼ਿਆਦਾ ਸੋਹਣੀ, ਸੋਹਣੇ ਮੂੰਹ ਮੱਥੇ ਦੀ ਹੈ, ਛੋਟਾ ਕੰਨ ਆ, ਬੋਦੀ ਵਾਲੀ jersey. ਪੈਟ ਪੁਟਾ ਚੰਗਾ ਦੋਸਤੋ, ਚੌੜਾ। Weight ਵਾਲੇ ਪਾਸੋਂ ਵੀ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ, ਪਿਓਰ ਪੰਜਾਬ ਵਾਲੀ jersey ਆ। ਥਣ ਦੇ ਸਾਈਜ਼ ਚਾਰੇ ਦੋਸਤੋ ਬਹੁਤ ਸੋਹਣੇ ਆ, ਮੁੱਠੀ ਵਾਲੇ ਆ, ਹੱਥੀਂ ਚੁਆਈ ਵਾਲੇ। ਜੇ ਦੋਸਤੋ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਬਾਈ ਨੇ ਰੱਖਿਆ ਹੋਇਆ 1,05,000 ਰੁਪਏ ਡਿਮਾਂਡ ਆ। ਉਹ 'ਚ ਬਾਈ ਦੱਸਦਾ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਆ, ਗੱਲਬਾਤ ਕਰ ਲਿਓ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।